ਯਾਰੋ ਬਚਿਓ ਖਤਰਨਾਕ ਤਿਆਰੀ ਹੋ ਗਈ, ਹੁਣ ਸੱਪਾਂ ਦੀ, ਹੁਣ ਸੱਪਾਂ ਦੀ ਨਿਉਲੇ ਨਾਲ ਯਾਰੀ ਹੋ ਗਈ, ਹੁਣ ਸੱਪਾਂ ਦੀ। ਦੇ ਸਿੱਖਿਆ ਮਚਾ ਕੇ ਬੜਾ ਸ਼ੋਰ, ਆਖਦੇ ਚੋਰੀ ਪਾਪ ਹੈ, ਚੋਰੀ ਪਾਪ ਹੈ, ਇਹ ਉੱਚੀ ਉੱਚੀ ਚੋਰ ਆਖਦੇ ਚੋਰੀ ਪਾਪ ਹੈ। ਕੁੰਡੀ ਮਾਰ ਲੋ, ਹੋ ਕੁੰਡੀ ਮਾਰ ਲੋ, ਇਹ ਲੋਕੋ ਇਹ ਤਾਂ ਵੋਟਾਂ ਵਾਲੇ ਨੇ ਕੁੰਡੀ। ਅਗਲੀ ਮੈਂ ਗੱਲ ਕਰਾਂ ਕਿ ਵਿਆਹਾਂ ਦੇ ਵਿੱਚ ਬੋਲੀਆਂ ਪਾਈਆਂ ਜਾਂਦੀਆਂ ਨੇ, ਔਰਤਾਂ ਦੇ ਵੱਲੋਂ ਗਿੱਧਾ ਪਾਉਂਦੀਆਂ ਨੇ, ਉਹਨਾਂ ਬੋਲੀਆਂ ਦੇ ਦੁਆਰਾ Jagriti ਕਿਵੇਂ ਆ ਸਕਦੀ ਹੈ, ਇੱਕ ਨਮੂਨਾ ਪੇਸ਼ ਕਰਨ ਲੱਗਿਆ ਜੀ। ਜੇ ਸਹਿਮਤੀ ਹੋਵੇ ਤੇ ਨਾਲ ਤਾੜੀਆਂ ਵੀ ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ। ਕੋਸ਼ਿਸ਼ ਕਰਦੇ ਹਾਂ ਆਪਾਂ। ਸੁੱਤੇ ਪਿਆਂ ਦੇ ਘਰਾਂ ਦੇ ਵਿੱਚ ਚੋਰ ਵੜ ਗਏ, ਸੁੱਤੇ ਪਿਆਂ ਦੇ, ਹੋ ਸੁੱਤੇ ਪਿਆਂ ਦੇ ਘਰਾਂ ਦੇ ਵਿੱਚ ਚੋਰ ਵੜ ਗਏ, ਹੋ ਜਿਹੜੇ ਜਾਗ ਪਏ, ਹੋ ਜਿਹੜੇ ਜਾਗ ਪਏ ਉਹ ਲੱਠ ਫੜ ਅੱਗੇ ਖੜ ਗਏ, ਜਿਹੜੇ ਜਾਗ ਪਏ, ਹੋ ਜਿਹੜੇ ਜਾਗ ਪਏ ਉਹ ਲੱਠ ਫੜ ਅੱਗੇ ਖੜ ਗਏ, ਜਿਹੜੇ ਜਾਗ ਪਏ। ਇੱਥੇ ਚੌਧਰ ਤਾਂ ਚੌਧਰੀ ਕੜਮ ਕਰਦੇ, ਦੇਸ਼ ਚੱਲਦੇ, ਦੇਸ਼ ਚੱਲਦੇ ਜੇ ਨਾ ਕਾਮੇ ਕੰਮ ਕਰਦੇ, ਦੇਸ਼ ਚੱਲਦੇ, ਦੇਸ਼ ਚੱਲਦੇ ਨੇ ਤਾਂ ਕਾਮੇ ਕੰਮ ਕਰਦੇ, ਦੇਸ਼ ਚੱਲਦੇ। ਹੋ ਬਾਬਾ ਨਾਨਕਾ ਇਹ ਰਤ ਪੀਣੇ ਰਤ ਪੀਂਦੇ ਨੇ, ਬਾਬਾ ਨਾਨਕਾ, ਹੋ ਬਾਬਾ ਨਾਨਕਾ ਇਹ ਰਤ ਪੀਣੇ ਰਤ ਪੀਂਦੇ ਨੇ, ਭਾਗੋ ਲਾਲੋਆਂ ਦੇ, ਹੋ ਭਾਗੋ ਲਾਲੋਆਂ ਦੇ ਗਲਾਂ ਵਿੱਚ ਗੁੱਠਾ ਦਿੰਦੇ ਨੇ, ਭਾਗੋ ਲਾਲੋਆਂ ਦੇ। ਬਹੁਤ ਹੋ ਗਿਆ ਜੀ ਹੁਣ ਹੋਰ ਨਹੀਂ ਸਹਾਰਨਾ, ਇਹਨਾਂ ਲੋਟੂਆਂ ਦੇ, ਇਹਨਾਂ ਲੋਟੂਆਂ ਦੇ ਮੂੰਹ ਤੇ ਘਸੁੰਨ ਮਾਰਨਾ, ਇਹਨਾਂ ਲੋਟੂਆਂ ਦੇ, ਇਹਨਾਂ ਲੋਟੂਆਂ ਦੇ ਮੂੰਹ ਤੇ, ਇਹਨਾਂ ਲੋਟੂਆਂ ਦੇ। ਕਹਿੰਦੇ ਚਿੱਟੇ ਲੀੜਿਆਂ ਦੇ ਵਿੱਚ ਦਿਲ ਕਾਲੇ ਕਾਲੇ ਨੇ, ਚਿੱਟੇ ਲੀੜਿਆਂ, ਹੋ ਚਿੱਟੇ ਲੀੜਿਆਂ ਦੇ ਵਿੱਚ ਦਿਲ ਕਾਲੇ ਕਾਲੇ ਨੇ, ਚਿੱਟੇ ਲੀੜਿਆਂ, ਹੋ ਚਿੱਟੇ ਲੀੜਿਆਂ ਦੇ ਵਿੱਚ ਦਿਲ ਕਾਲੇ ਕਾਲੇ ਨੇ, ਕੁੰਡੀ ਮਾਰ ਲੋ, ਹੋ ਕੁੰਡੀ ਮਾਰ ਲੋ, ਇਹ ਲੋਕੋ ਇਹ ਤਾਂ ਵੋਟਾਂ ਵਾਲੇ ਨੇ, ਕੁੰਡੀ ਮਾਰ ਲੋ, ਹੋ ਕੁੰਡੀ ਮਾਰ ਲੋ, ਓ ਲੋਕੋ ਇਹ ਤਾਂ ਵੋਟਾਂ ਵਾਲੇ ਨੇ। ਕਿ ਅੱਜ ਨਾ ਸਵੇਰੇ ਸਵੇਰੇ ਮੋਬਾਈਲ ਸਕਰੋਲ ਕਰ ਰਹੇ ਸੀਗੇ, ਖਬਰਾਂ ਆਉਂਦੀਆਂ ਨੇ, ਆਪਾਂ ਦੇਖਦੇ ਹਾਂ ਸਾਰੇ। ਖਬਰ ਆਈ ਹੈ ਤੇ ਖਬਰ ਦੇ ਵਿੱਚ ਕੀ ਦੱਸਿਆ, ਬੜਾ ਸੱਚ ਦੱਸਦੇ ਆ ਖਬਰ ਵਾਲੇ। ਕਹਿੰਦੇ ਆ ਹੋ ਨਿਊਜ਼ ਵਾਲਿਆਂ ਨੇ ਨਿਰਾ ਸੱਚ ਹੀ ਸੁਣਾਇਆ ਏ, ਨਿਊਜ਼ ਵਾਲਿਆਂ ਨੇ, ਹੋ ਨਿਊਜ਼ ਵਾਲਿਆਂ ਨੇ ਨਿਰਾ ਸੱਚ ਹੀ ਸੁਣਾਇਆ ਏ। ਕਹਿੰਦੇ ਜੰਗਲ 'ਚ, ਹੋ ਕਹਿੰਦੇ ਜੰਗਲ 'ਚ ਬੱਕਰੀ ਨੇ ਸ਼ੇਰ ਖਾਇਆ ਏ। ਕਹਿੰਦੇ ਜੰਗਲ 'ਚ, ਹੋ ਕਹਿੰਦੇ ਜੰਗਲ 'ਚ ਬੱਕਰੀ ਨੇ ਸ਼ੇਰ ਖਾਇਆ ਏ, ਕਹਿੰਦੇ ਜੰਗਲ 'ਚ। ਤੇ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ ਤੇ ਕੁਝ ਲੜਾਈਆਂ ਸਾਨੂੰ ਵੀ ਪਰੇਸ਼ਾਨ ਕਰ ਦਿੰਦੀਆਂ ਨੇ। ਕਿੱਦਾਂ ਦੀ ਇੱਕ ਲੜਾਈ, ਇੱਕ ਵਿਅੰਗ ਹੈ ਕਿ ਇਹ ਲੜਾਈਆਂ ਨੇ ਤਾਂ ਸਾਨੂੰ ਜਮਾ ਮਾਰ ਸੁੱਟਿਆ, ਇਹ ਲੜਾਈਆਂ ਨੇ, ਇਹ ਲੜਾਈਆਂ ਨੇ ਤਾਂ ਸਾਨੂੰ ਜਮਾ ਮਾਰ ਸੁੱਟਿਆ। ਹਾਏ ਰੁਪਈਏ ਨੇ, ਹਾਏ ਰੁਪਈਏ ਨੇ ਜੀ ਰਾਤੀ ਡਾਲਰ ਨੂੰ ਕੁੱਟਿਆ, ਹਾਏ ਰੁਪਈਏ ਨੇ, ਹਾਏ ਰੁਪਈਏ ਨੇ ਜੀ ਰਾਤੀ ਡਾਲਰ ਨੂੰ ਕੁੱਟਿਆ, ਹਾਏ ਰੁਪਈਏ ਨੇ। ਨੌਕਰੀਆਂ ਬਹੁਤ ਨੇ ਇਸ ਦੇਸ਼ ਦੇ ਵਿੱਚ, ਫਿਕਰ ਨਾ ਕਰਿਓ। ਹੋ ਲੱਡੂ ਵੰਡਣੇ ਪੜਾਕੂ ਮੁੰਡੇ ਨਹੀਂਓ ਟਲਦੇ, ਲੱਡੂ ਵੰਡਣੇ, ਹੋ ਲੱਡੂ ਵੰਡਣੇ ਪੜਾਕੂ ਮੁੰਡੇ ਨਹੀਂਓ ਟਲਦੇ। ਮਿਲੀ ਨੌਕਰੀ, ਹੋ ਮੇਰੀ ਨੌਕਰੀ ਟੇਸ਼ਨ ਤੇ ਪਤੌੜ ਤਲਨੇ, ਮਿਲੀ ਨੌਕਰੀ, ਹੋ ਮਿਲੀ ਨੌਕਰੀ, ਹੋ ਟੇਸ਼ਨ ਤੇ ਪਕੌੜੇ ਤਲਨੇ, ਮਿਲੀ ਨੌਕਰੀ। ਬੜੀ ਖਤਰਨਾਕ ਤਿਆਰੀ ਕਰਕੇ ਆਉਂਦੇ ਆ ਕੁਝ ਲੋਕ ਕਿ ਯਾਰੋ ਬਚਿਓ ਖਤਰਨਾਕ ਤਿਆਰੀ ਹੋ ਗਈ, ਯਾਰੋ ਬਚਿਓ, ਯਾਰੋ ਬਚਿਓ ਖਤਰਨਾਕ ਤਿਆਰੀ ਹੋ ਗਈ। ਹੁਣ ਸੱਪਾਂ ਦੀ, ਹੁਣ ਸੱਪਾਂ ਦੀ ਨੇ ਔਲੇ ਨਾਲ ਯਾਰੀ ਹੋ ਗਈ, ਹੁਣ ਸੱਪਾਂ ਦੀ, ਹੁਣ ਸੱਪਾਂ ਦੀ ਨੇ ਔਲੇ ਨਾਲ ਯਾਰੀ ਹੋ ਗਈ, ਹੁਣ ਸੱਪਾਂ ਦੀ। ਗੱਲ ਕਹਿਣ ਜਾ ਰਹੇ ਹਾਂ ਜੀ ਕਿ ਗੱਲਾਂ ਖਰੀਆਂ, ਹੋ ਗੱਲਾਂ ਖਰੀਆਂ ਜੀ ਪੂਰਾ ਤੋਲ ਤੋਲ ਹੁੰਦੀਆਂ ਗੱਲਾਂ ਖਰੀਆਂ। ਝਾਤੀ ਮਾਰੋ ਆਪਣੇ ਅੰਦਰ ਜੀ। ਹੋ ਗੱਲਾਂ ਖਰੀਆਂ ਜੀ ਪੂਰਾ ਤੋਲ ਤੋਲ ਹੁੰਦੀਆਂ ਗੱਲਾਂ ਖਰੀਆਂ, ਹੋ ਗੱਲਾਂ ਖਰੀਆਂ ਜੀ ਪੂਰਾ ਤੋਲ ਤੋਲ ਹੁੰਦੀਆਂ। ਜੇ ਦਿਲ ਸਾਫ਼ ਨਹੀਂ, ਹੋ ਦਿਲ ਸਾਫ਼ ਨਹੀਂ ਜੇ ਗੱਲਾਂ ਗੋਲ ਗੋਲ ਹੁੰਦੀਆਂ, ਦਿਲ ਸਾਫ਼ ਨਹੀਂ, ਹੋ ਦਿਲ ਸਾਫ਼ ਨਹੀਂ ਜੇ ਗੱਲਾਂ ਗੋਲ ਗੋਲ ਹੁੰਦੀਆਂ, ਦਿਲ ਸਾਫ਼ ਨਹੀਂ। ਟੀਚਾ ਮਿੱਥਿਆ ਕੁਝ ਵਾਤਾਵਰਨ ਦੇ ਚਾਹਣ ਵਾਲਿਆਂ ਨੇ। ਕੀ ਟੀਚਾ ਮਿੱਥਿਆ? ਕਿ ਟੀਚਾ ਮਿੱਥਿਆ ਉਹ ਦੁਨੀਆ ਨੂੰ ਬਚਾਉਣਗੇ, ਟੀਚਾ ਮਿੱਥਿਆ, ਟੀਚਾ ਮਿੱਥਿਆ ਉਹ ਦੁਨੀਆ ਨੂੰ ਬਚਾਉਣਗੇ। ਰੁੱਖ ਵੱਢ ਕੇ, ਰੁੱਖ ਵੱਢ ਕੇ ਉਹ ਫੇਰ ਜੰਗਲ ਲਗਾਉਣਗੇ, ਰੁੱਖ ਵੱਢ ਕੇ। ਇਹੀ ਤਿਆਰੀ ਹੈ ਜੀ ਅੱਜ, ਇਹੀ ਤਿਆਰੀ ਹੈ ਕਿ ਰੁੱਖ ਵੱਢੀ ਜਾਂਦੇ ਆ, ਨੌਕਰੀਆਂ ਖਤਮ ਕਰੀ ਜਾਂਦੇ ਆ ਤੇ ਪ੍ਰਾਈਵੇਟੇਸ਼ਨ ਦਾ ਬੂਟਾ ਵੱਡਾ ਫੈਲ ਗਿਆ, ਰੁੱਖ ਬਣ ਗਿਆ ਤੇ ਸਾਡੀਆਂ ਨੌਕਰੀਆਂ ਖਤਮ ਹੋ ਜਾਣਗੀਆਂ ਇੱਕ ਦਿਨ ਜੇ ਪ੍ਰਾਈਵੇਟੇਸ਼ਨ ਬੰਦ ਨਾ ਹੋਈ, ਜੇ ਠੇਕੇਦਾਰੀ ਪ੍ਰਥਾ ਬੰਦ ਨਾ ਹੋਈ, ਜੇ ਇਹ ਨਿੱਜੀਕਰਨ ਬੰਦ ਨਾ ਹੋਇਆ ਤਾਂ ਇੱਕ ਦਿਨ ਅਸੀਂ ਇੱਥੇ ਇਕੱਠੇ ਹੋਣ ਜੋਗੇ, ਬੈਠਣ ਜੋਗੇ ਨਹੀਂ ਰਹਿਣੇ। ਸੋ ਅਸੀਂ ਇਹ ਵਿਸ਼ੇ ਦੇ ਖਿਲਾਫ ਨਾ ਅਸੀਂ ਕਰ ਕੀ ਸਕਦੇ ਹਾਂ। ਇੱਕ ਗੱਲ ਹੈ ਇੱਥੇ ਕਿ ਪਹਿਲੀ ਗੱਲ, ਜਿੱਥੇ ਕਿਤੇ ਮੌਕਾ ਮਿਲੇ ਅਸੀਂ ਆਵਾਜ਼ ਬੁਲੰਦ ਕਰੀਏ ਕਿ ਨਿੱਜੀਕਰਨ ਬੰਦ ਹੋਵੇ। ਦੂਜੀ ਗੱਲ, ਜਿਹੜੇ ਸਾਡੇ ਨਾਲ ਕਾਮੇ ਕੰਮ ਕਰਦੇ ਆ ਪ੍ਰਾਈਵੇਟੇਸ਼ਨ ਦੇ ਵਿੱਚ, ਉਹਨਾਂ ਦਾ ਨਾ ਤਾਂ ਸ਼ੋਸ਼ਣ ਕਰੀਏ ਤੇ ਨਾ ਸ਼ੋਸ਼ਣ ਹੋਣ ਦਈਏ, ਇਹਦੇ ਨਾਲ ਵੀ ਬੜਾ ਫਰਕ ਪੈ ਜਾਣਾ। ਹਾਂਜੀ, ਫਿਰ ਉੱਥੋਂ ਸ਼ੁਰੂ ਕਰਦੇ ਹਾਂ। ਟੀਚਾ ਮਿੱਥ ਲਿਆ ਉਹਨਾਂ ਦੁਨੀਆ ਬਚਾਉਣਗੇ, ਰੁੱਖ ਵੱਢ ਕੇ, ਰੁੱਖ ਵੱਢ ਕੇ ਉਹ ਫੇਰ ਜੰਗਲ ਲਗਾਉਣਗੇ, ਰੁੱਖ ਵੱਢ ਕੇ। ਹੋ ਦਿੰਦੇ ਸਿੱਖਿਆ ਮਚਾ ਕੇ ਬੜਾ ਸ਼ੋਰ ਆਖਦੇ, ਦਿੰਦੇ ਸਿੱਖਿਆ, ਸਾਨੂੰ ਸਿੱਖਿਆ ਦਿੰਦੇ ਨੇ ਕੁਝ ਲੋਕ ਹੈਗੇ ਆ, ਦਿੰਦੇ ਸਿੱਖਿਆ ਮਚਾ ਕੇ ਬੜਾ ਸ਼ੋਰ ਆਖਦੇ, ਚੋਰੀ ਪਾਪ ਹੈ, ਚੋਰੀ ਪਾਪ ਹੈ, ਇਹ ਉੱਚੀ ਉੱਚੀ ਚੋਰ ਆਖਦੇ, ਚੋਰੀ ਪਾਪ ਹੈ, ਉਹ ਚੋਰੀ ਪਾਪ ਹੈ, ਇਹ ਉੱਚੀ ਉੱਚੀ ਚੋਰ ਆਖਦੇ, ਚੋਰੀ ਪਾਪ ਹੈ। ਇੱਕ ਗੱਲ ਹੋਰ ਕਹੂੰਗਾ, ਕਹਿੰਦੇ ਘੈਂਟ ਹੀ ਬਣਾਉਂਦਾ ਚਾਹ ਦਿੱਲੀ ਦਾ ਜੱਟ ਹੈ, ਕਹਿੰਦੇ ਘੈਂਟ ਜੀ, ਕਹਿੰਦੇ ਘੈਂਟ ਜੀ ਬਣਾਉਂਦਾ ਚਾਹ ਦਿੱਲੀ ਦਾ ਜੱਟ ਹੈ, ਚੰਗੀ ਲੱਗੀ ਨੀ, ਚੰਗੀ ਲੱਗੀ ਨੀ ਇਹ ਸਾਨੂੰ ਇਹ ਚ ਮਿੱਠਾ ਘੱਟ ਹੈ, ਚੰਗੀ ਲੱਗੀ ਨੀ, ਹੋ ਚੰਗੀ ਲੱਗੀ ਨੀ ਇਹ ਸਾਨੂੰ ਇਹ ਚ ਮਿੱਠਾ ਘੱਟ ਹੈ, ਚੰਗੀ ਲੱਗੀ ਨੀ। ਕੋਈ ਅਸਰ ਨਹੀਂ ਹੁੰਦਾ ਕਦੇ ਵੀ ਸ਼ੈਤਾਨਾਂ ਤੇ, ਕੋਈ ਅਸਰ ਨਹੀਂ, ਕੋਈ ਅਸਰ ਨਹੀਂ ਹੁੰਦਾ ਕਦੇ ਵੀ ਸ਼ੈਤਾਨਾਂ ਤੇ, ਡਾਕੇ ਵੱਜਦੇ, ਡਾਕੇ ਵੱਜਦੇ ਲੋਕਾਂ ਦੇ ਅਰਮਾਨਾਂ ਤੇ, ਡਾਕੇ ਵੱਜਦੇ। ਆਖਰੀ ਲਾਈਨਾਂ ਮੈਂ ਕਹੂੰਗਾ ਇਸ ਕਵਿਤਾ ਦੀਆਂ, ਉਸ ਤੋਂ ਬਾਅਦ ਇੱਕ ਛੋਟੀ ਜਿਹੀ ਕਵਿਤਾ ਹੋਰ ਲਾਉਂਗਾ ਤੇ ਫਿਰ ਆਪਣੀ ਮੈਂ ਜਗ੍ਹਾ ਲਾਉਂਗਾ। ਕਿ ਬਲ ਏਕਤਾ ਚ ਗੱਲ ਇਹੋ ਯਾਦ ਰੱਖਣੀ, ਬਲ ਏਕਤਾ ਚ, ਹੋ ਬਲ ਏਕਤਾ ਚ ਗੱਲ ਇਹੋ ਯਾਦ ਰੱਖਣੀ, ਅਸਾਂ ਇੱਕ ਮਈ, ਹੋ ਯਾਰੋ ਇੱਕ ਮਈ ਹਮੇਸ਼ਾ ਜਿੰਦਾ ਬਾਦ ਰੱਖਣੀ, ਅਸਾਂ ਇੱਕ ਮਈ, ਹੋਏ ਅਸਾਂ ਇੱਕ ਮਈ ਹਮੇਸ਼ਾ ਜਿੰਦਾਬਾਦ ਰੱਖਣੀ, ਅਸਾਂ ਇੱਕ ਮਈ। ਹੋ ਮੈਨੂੰ ਕਹਿੰਦੇ ਉਹ ਰਲ ਮਿਲ ਕੇ ਹੈ ਖਾਈਦਾ, ਮੈਨੂੰ ਕਹਿੰਦੇ ਉਹ, ਹੋ ਮੈਨੂੰ ਕਹਿੰਦੇ ਉਹ ਰਲ ਮਿਲ ਕੇ ਹੈ ਖਾਈਦਾ, ਉਹ ਚੁੱਪ ਹੋ ਜਾ ਲਾਲ, ਉਹ ਚੁੱਪ ਹੋ ਜਾ ਲਾਲ, ਐਵੇਂ ਰੌਲਾ ਨਹੀਂਓ ਪਾਈਦਾ, ਚੁੱਪ ਹੋ ਜਾ ਲਾਲ। ਹਾਂਜੀ।